ਜੁੜੇ ਰਹੋ ਖਬਰ ਢੇਲੀ ਪਲਸ ਦੇ ਨਾਲ ਸਿਰਫ ਖਬਰ ਨਹੀਂ ਤੁਹਾਡੀ ਆਵਾਜ਼ ਗੁੱਡ ਈਵਨਿੰਗ ਐਂਡ ਸਸਿਕਾਟ ਟੂ 올 ਆਫ ਯੂ ਅੱਜ ਜਿਹੜਾ ਸਵੇਰੇ 11:40 ਮਿੰਟ ਤੇ ਸੰਦੀਪ ਠਾਪਰ ਜਿਹੜਾ ਸਿਸ਼ੇਨਾ ਦਾ ਲੀਡਰ ਸੀਗਾ ਉਹਨਾਂ ਦੇ ਨਾਲ ਇਨਸੀਡੈਂਟ ਹੋਇਆ ਸੀਗਾ ਸਿਵਲ ਹਸਪੀਟਲ ਜਦੋਂ ਸਿਵਲ ਹਸਪੀਟਲ ਤੋਂ ਉੱਥੇ ਆ ਰਿਹਾ ਸੀਗਾ ਇੱਕ ਫੰਕਸ਼ਨ 'ਚ ਗਿਆ ਸੀਗਾ ਉਸ ਤੋਂ ਬਾਅਦ ਰਸਤੇ 'ਚ ਇਹਨਾਂ ਨੂੰ ਇਹ ਤਿੰਨ ਬੰਦੇ ਮਿਲੇ ਜਿਹੜਾ ਸਰਬਜੀਤ ਸਿੰਘ ਹੈ ਹਰਜੋਤ ਸਿੰਘ ਹੈ ਟੈਲ ਸਿੰਘ ਹੈ ਤੇ ਇਹਨਾਂ ਨੇ ਸਰ ਐਜ ਵੈਪਨ ਤੋਂ ਕਿਰਪਾਨ ਦੇ ਨਾਲ ਸੰਦੀਪ ਠਾਪਰ ਦੇ ਅਟੈਕ ਕੀਤਾ ਔਰ ਅਟੈਕ ਦੇ ਦੌਰਾਨ ਉਹ ਕਾਫੀ ਜ਼ਖਮੀ ਹੋਇਆ ਉਸ ਤੋਂ ਬਾਅਦ ਉਹਨਾਂ ਨੂੰ ਸਿਵਲ ਹਸਪੀਟਲ ਲੈ ਕੇ ਗਏ ਬਾਅਦ ਚ ਉਹਨਾਂ ਨੂੰ ਡੀ ਐਮ ਸੀ ਚ ਰੈਫਰ ਕੀਤਾ ਜਿੱਦਾਂ ਉੱਥੇ ਇਲਾਜ ਚੱਲ ਰਿਹਾ ਤੇ ਨਾਓ ਉਹ ਸਟੇਬਲ ਹੈਗਾ ਉਸ ਤੇ ਉਤੇ ਪੁਲਿਸ ਨੇ ਕਾਰਵਾਈ ਕਰਦੇ ਹੋਏ ਟੀਮਾਂ ਬਣਾਈਆਂ ਬਹੁਤ ਹੀ ਡੀਜੀ ਸਾਹਿਬ ਕੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਕਲੋਜ਼ ਕੋਆਰਡੀਨੇਸ਼ਨ ਵਿਦ ਅਦਰ ਡਿਸਟ੍ਰਿਕਟ ਖੰਨਾ ਫਤੇਗੜ ਸਾਹਿਬ ਉਹਨਾਂ ਨੇ ਇੱਕ ਜੁਆਇੰਟ ਟੀਮ ਆਸੀ ਬਣਾਈ ਹੈ ਔਰ ਇਹਨਾਂ ਦਾ ਪਿੱਛਾ ਕਰਦੇ ਹੋਏ ਤੇ ਫਾਈਨਲੀ ਫਤੇਗੜ ਸਾਹਿਬ ਮੇ ਫਤੇਗੜ ਸਾਹਿਬ ਦੀ ਟੀਮ ਨੇ ਇਹਨਾਂ ਨੂੰ ਉਥੇ ਅਰੈਸਟ ਕੀਤਾ ਤੇ ਕੁਛ ਦੇਰ ਪਹਿਲਾਂ ਤੋਂ ਹੁਣ ਤੁਹਾਡੇ ਸਾਹਮਣੇ ਇੱਥੇ ਲੈ ਕੇ ਆਏ ਤੇ ਅਰੈਸਟ ਬਾਰੇ ਐਸਐਸਪੀ ਜਿਹੜੀ ਹੈ ਫਤੇਗੜ ਸਾਹਿਬ ਹੈ ਉਹ ਤੁਹਾਨੂੰ ਥੋੜਾ ਬਰੀਫ ਕਰਨਗੇ ਸਰ ਮੋਟਿਵ ਕੀ ਸੀ ਆ ਸਿਰਫ ਥੋੜਾ ਅਰੈਸਟ ਕਿਉਂ ਹੋਇਆ ਜੀ ਕੋਈ ਗੱਲ ਨਹੀਂ ਆਪਾਂ 1 ਟੂ 1 ਕਰ ਲਾਂ ਜੀ ਅੱਜ ਅਜੀ ਜੋ ਲੁਧਿਆਣਾ ਦੀ ਵਾਰਦਾਤ ਸੀ ਉਹਦੇ ਬਾਰੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਮਾਨਯੋਗ ਸੀਪੀ ਸਾਹਿਬ ਲੁਧਿਆਣਾ ਵੱਲੋਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸੀ ਇੱਕ ਮਾਨਹਨ ਟਪਰੇਸ਼ਨ ਇਹਦੇ ਵਿੱਚ ਸ਼ੁਰੂ ਕੀਤਾ ਗਿਆ ਜਿਹੜੇ ਅੱਜ ਦੇ ਦੋ ਕਿਉ ਸੀ ਉਹਨਾਂ ਨੂੰ ਲੱਭਣ ਦੇ ਲਈ ਫਤਿਹਗੜ੍ਹ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਦੇ ਜਿਹੜੇ ਨਾਲ ਸੜਕ ਜਾਂਦੀ ਹੈ ਉਹਦੇ ਨੇੜੇ ਨੇੜਲੇ ਇਲਾਕੇ ਤੋਂ ਸਾਡੇ ਕੋਲ ਇਨਫੋਰਮੇਸ਼ਨ ਸੀ ਜੁਆਇੰਟ ਰੇਡ ਦੇ ਵਿੱਚ ਲੁਧਿਆਣਾ ਪੁਲਿਸ ਤੇ ਫਤਿਹਗੜ ਸਾਹਿਬ ਪੁਲਿਸ ਵੱਲੋਂ ਜਿਹਦੇ ਵਿੱਚ ਡੀਐਸਪੀ ਸੁਖਨਾਥ ਸਿੰਘ ਤੇ ਸਾਡੇ ਦੋ ਇੰਸਪੈਕਟਰ ਤੇ ਸੀਆਈਨ ਚਾਰਜ ਉਸ ਟੀਮ ਦਾ ਹਿੱਸਾ ਸੀ ਉਹਨਾਂ ਨੇ ਮੌਕੇ ਤੋਂ ਇਹ ਦੋਨੋਂ ਅਕਿਊਜ਼ ਨੂੰ ਅਰੈਸਟ ਕੀਤਾ ਤੇ ਲੁਧਿਆਣਾ ਪੁਲਿਸ ਨੂੰ ਹੈਂਡਓਵਰ ਕੀਤਾ ਥੈਂਕ ਯੂ ਥੈਂਕ ਯੂ ਰੋਲ